ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਧੌਲਾ ਤੋਂ ਕਵਰ ਕਰ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਦੂਜਾ ਸੂਆ ਤਾਜੀ ਸੂਈ ਝੋਟੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸਦੇ। ਬਾਈ ਸਤਿ ਸ੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਸਤਿ ਸ੍ਰੀ ਅਕਾਲ ਬਾਈ। ਬਾਈ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਅਠਾਨਵੇਂ ਪਚਵੰਜਾ ਉਨਾਸੀ ਅਠਵੰਜਾ ਜ਼ੀਰੋ ਜ਼ੀਰੋ।
ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਅਠਾਨਵੇਂ ਪਚਵੰਜਾ ਉਨਾਸੀ ਅਠਵੰਜਾ ਜ਼ੀਰੋ ਜ਼ੀਰੋ। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖਨੇ, ਕਿੰਨਵਾਂ ਸੂਆ ਸੂ ਰਹੀ ਹੈ?
ਦੂਜਾ ਸੂਆ ਸੂਈ ਆ ਬਾਈ,
ਦੂਜਾ ਸੂਆ ਸੂਈ ਹੋਈ ਹੈ। ਮਗਰ ਬੱਚਾ ਕੀ ਹੈ?
ਮਗਰ ਕੱਟਾ ਬਾਈ।
ਮਗਰ ਬੱਚਾ ਕੱਟਾ। ਤੇ ਕੈ ਦਿਨ ਹੋ ਗਏ ਵੀਰੇ ਸੂਈ ਨੂੰ?
ਅੱਜ ਸੱਤਵਾਂ ਅੱਠਵਾਂ ਕੁ ਦਿਨ ਆ।
ਸੱਤਵਾਂ ਅੱਠਵਾਂ ਦਿਨ ਤੇ ਦੁੱਧ ਕਿੰਨਾ ਹਾਜ਼ਰ ਹੈ ਹੁਣ?
ਦੁੱਧ ਇਸ ਟਾਈਮ ਜਮਾ ਕੰਡੇ ਵਾਲਾ ਨੌ ਕਿਲੋ ਹਾਜ਼ਰ,
ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਦਸ ਕੁ ਕਿਲੋ ਦੁੱਧ ਦਿੱਤਾ, ਦਸ ਗਿਆਰਾਂ ਜਮਾ।
ਕਰਦੀ ਹੈ ਆਪਣੇ?
ਹਾਂ
ਦੋਸਤੋ, ਪਹਿਲੇ ਸੂਏ ਵੀਰ ਕਹਿੰਦਾ ਵੀ ਦਸ ਕਿਲੋ ਦੁੱਧ ਦਿੱਤਾ, ਕੋਈ ਗੱਪ ਵਾਲਾ ਕੰਮ ਨਹੀਂਗਾ, ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੁੱਖ ਬਾਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਨਿਰਖ ਪਰਖ ਨਾਲ ਖਰੀਦਦਾਰੀ ਕਰ ਸਕਦੇ ਹੋ। ਚਵਾਈ ਦੋਸਤੋ ਦੋ ਟਾਈਮ ਕਰੋ, ਤਿੰਨ ਟਾਈਮ ਕਰੋ, ਕੋਈ ਵੀਰ ਕਹਿੰਦਾ ਦਿੱਕਤ ਵਾਲੀ ਗੱਲ ਨਹੀਂ। ਵਿੱਚ ਹੁੰਦਾ ਵੀ ਆਪਾਂ ਤਾਂ ਭਾਈ ਚਵਾਉਂਦੇ ਨਹੀਂ, ਵੀਰ ਕਹਿੰਦਾ ਵੀ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਚੋ ਕੇ ਤਸੱਲੀ ਕਰੋ। ਬਾਕੀ ਥਣ ਹਵਾਨੇ ਦੀ ਝੋਟੀ ਬਿਲਕੁਲ ਸਾਫ਼, ਚੰਗਾ ਕੱਦ ਕਾਠ, ਛੋਟੀ ਨਹੀਂ ਹੈਗੀ, ਫੁੱਲ ਸਾਈਜ਼ 'ਚ ਕੱਦ ਹੈ ਤੇ ਬੇਂਚ ਬੂੰਜ ਵੀ ਹਵਾਨੇ ਤੇ ਚੰਗੀ ਹੈ। ਬੱਚਾ ਲਾ ਕੇ ਆਪਣੀ ਪਸਮਾਈ ਹੋਈ ਹੈ ਮੱਝ। ਪ੍ਰੋਪਰ ਤੁਹਾਨੂੰ ਆਪਾਂ ਚਵਾਈ ਕਰਕੇ ਦਿਖਾਵਾਂਗੇ ਜਿੰਨੀ ਕੁ ਹੋਊਗੀ, ਧਾਰਾਂ ਮਾਰ ਕੇ ਵੀਡੀਓ ਦੇ ਵਿੱਚ, ਤੇ ਰੇਟ ਵਾਜਬ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ ਵੀਰ ਤੋਂ। ਲੈ ਵੀਰੇ ਧਾਰਾਂ ਮਾਰ ਕੇ ਤੇ ਰੇਟ ਕਰਦੀ ਲੈਣ ਦੇ ਨਾਲ ਜਮਾ। ਦੋਸਤੋ, ਬੱਚਾ ਲਾਇਆ ਹੋਇਆ ਮੱਝ ਨੂੰ, ਕੋਈ ਡਰਦੀ ਕਰਦੀ ਨਹੀਂ, ਕੋਈ ਕੈਮਰੇ ਤੋਂ ਨਹੀਂ ਡਰਦੀ। ਬਾਕੀ ਚੋਣ ਚਾਣ ਦੀ ਹੈਗੀ ਵੀਰ ਕਹਿੰਦਾ ਬਿਲਕੁਲ ਐਨ ਪੋਲੀ ਸੀਲ ਠੰਡੀ ਹੈ ਮੱਝ। ਵਾਜਬ ਰੇਟ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਤੇ ਚਵਾਈ ਦੀ ਹੈਗੀ ਓਕੇ ਬਾਈ?
ਜਮਾ ਬਾਈ, ਪੋਲੀ ਪੋਲੀ ਆ
ਚਵਾਈ ਦੀ ਹੈਗੀ ਦੋਸਤੋ ਓਕੇ। ਲੈ ਧਾਰਾਂ ਮਾਰ ਕੇ ਦਿਖਾ ਦੇ ਫਿਰ। ਦੋਸਤੋ, ਕੱਦ ਕਾਠ ਵੀ ਚੰਗਾ ਗਾ, ਕੋਈ ਛੋਟੀ ਨਹੀਂ ਹੈਗੀ। ਵੱਡੀ ਗੱਲ ਬਾਕੀ ਕੋਈ ਡਰਦੀ ਕਰਦੀ ਨਹੀਂ ਹੈਗੀ। ਆਹ ਦੇਖ ਸਕਦੇ ਹੋ ਦੋਸਤੋ, ਚਵਾਈ ਦੀ ਹੈਗੀ ਆ ਬਿਲਕੁਲ ਓਕੇ, ਬਿਲਕੁਲ ਐਨ ਗਾਂ ਵਾਲਾ ਚੋਣ ਆ, ਪੋਲਾ। ਮੂਹਰਲੇ ਤੋਂ ਹੀ ਮਾਰਦੇ ਵੀਰੇ। ਤੇ ਵੀਰੇ ਲੈਣ ਦੇਣ ਵਾਲਾ ਰੇਟ ਕੀ ਹੋਊਗਾ ਇਹਦਾ ਜੈਸ ਨੋ ਵਾਲਾ?
ਜਮਾ। ਜੈਸ ਨੋ ਬਈ ਇੱਕ ਪੱਚੀ।
ਦੋਸਤੋ, ਇੱਕ ਲੱਖ ਤੇ ਪੱਚੀ ਹਜ਼ਾਰ ਦੀ ਵੀਰ ਕਹਿੰਦਾ ਮੱਝ ਦੇ ਦਿਆਂਗੇ। ਘਰੇ ਆਏ ਬੰਦਾ ਇੱਕ ਲੱਖ ਤੇ ਪੱਚੀ ਹਜ਼ਾਰ ਚੋਂ ਮਾਣ ਤਾਣ ਜ਼ਰੂਰ ਹੋਊਗਾ। ਪਿੰਡ ਹੈਗਾ ਵੀਰਾਂ ਦਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਸਵੇਰ ਦੀ ਚਵਾਈ ਪ੍ਰੋਪਰ ਛੇ ਸਾਢੇ ਛੇ ਵਜੇ ਹੋਈ ਹੋਈ ਹੈਗੀ। ਕੋਈ ਡੰਗ ਦਿਹਾੜੀ ਛੱਡੇ ਵਾਲਾ ਕੰਮ ਨਹੀਂ, ਕੋਈ ਲੇਟ ਫਿੱਟ ਵਾਲਾ ਕੰਮ ਨਹੀਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਘਰੇਲੂ ਮੱਝ ਆ ਦੋਸਤੋ, ਵੀਰਾਂ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧਾਰਾਂ ਜੀਆਂ ਮਾਰਦੇ ਦੋ ਦੋ ਥੱਲੇ। ਚੱਲ ਉੱਠ ਖੜ ਹੁਣ।
ਹਾਂ, ਮਾੜਾ ਦੇਖੀ ਓਏ।
ਆ ਗਿਆ, ਇੱਕ ਮਿੰਟ।
ਕੀ ਦੇਖਣਾ ਦੱਸਦਾ ਮੈਂ ਦੱਸ ਕੀ ਨੁਕਸ ਦੱਸਤਾ ਤੇ ਮਾੜਾ ਜਿਹਾ ਮੈਂ ਤੈਨੂੰ ਦੱਸ ਮਤਲਬ ਨਹੀਂ ਹੋ ਸਕਦਾ ਯਾਰ।
ਮਾੜਾ ਉਤਲਾ ਥਾਣੇ ਹੌਲਾ ਰੱਖ ਬੱਚਾ ਬੱਚਾ ਚੁੰਗੇ ਤੱਕ ਮਾੜਾ ਦੇਖ ਤਾਂ ਲਾ ਤੂੰ।
ਤੂੰ ਪਿਛਲੇ ਪੈਰ ਲਾ ਲਈ ਬੱਚਾ
ਉਹ ਯਾਰ, ਤੂੰ ਗੱਲ ਤਾਂ ਸੁਣ ਲੈ, ਮੈਂ ਹੁਣੇ ਲੈ ਜੂ ਤਾਂ ਦੇਖੀ ਮਾੜਾ ਜੀ ਤੂੰ।
ਇੱਕ ਮਿੰਟ ਖੜਤਾ ਜਾ।
ਐਨ ਜੋ ਜਾਂ ਗੱਟ ਤੇ ਆ ਤੜਕੇ ਮੈਂ।